ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੁਆਰਾ ਇੱਕ ਟਰਾਂਸਪੋਰਟ ਆਫਿਸ ਦੇ ਵਿੱਚ ਛਾਪੇਮਾਰੀ ਕੀਤੀ ਗਈ, ਜਿੱਥੇ ਕਿ ਲੋਕਾਂ ਦੁਆਰਾ ਫੈਂਸੀ ਨੰਬਰ ਲਗਵਾਏ ਜਾ ਰਹੇ ਸਨ, ਆਰਸੀਆਂ ਬਣਵਾਈਆਂ ਜਾ ਰਹੀਆਂ ਸਨ ਤੇ ਹੋਰ ਟਰਾਂਸਪੋਰਟ ਵਿਭਾਗ ਦੇ ਸੰਬੰਧਿਤ ਕੰਮ ਕਰਵਾਏ ਜਾ ਰਹੇ ਸਨ। ਤੇ ਇਸ ਮੌਕੇ ਕੀ ਖੁਲਾਸੇ ਹੋਏ ਤੇ ਕੀ ਆਉਣ ਵਾਲੀਆਂ ਪਾਲਿਸੀਆਂ ਬਾਰੇ ਉਹਨਾਂ ਵੱਲੋਂ ਕਿਹਾ ਗਿਆ, ਲੋਕਾਂ ਦੇ ਨਾਲ ਉਹਨਾਂ ਨੇ ਜਿੱਥੇ ਗੱਲਬਾਤ ਕੀਤੀ ਉੱਥੇ ਲੋਕਾਂ ਦੀਆਂ ਤਕਲੀਫਾਂ ਵੀ ਸੁਣੀਆਂ। ਆਓ ਦੇਖੋ ਇਹ ਮੌਕੇ ਦੀ ਵੀਡੀਓ।
ਆਉਂਦੇ ਜੀ।
ਇਹਨਾਂ ਨਾਲ ਆਹ
ਤੇ ਆਪਣੀ ਪੈਂਡੈਂਸੀ ਪੰਡੂਸੀ ਆਰਸੀਆਂ ਦੀ?
ਸਰ, ਆਪਣੀ ਪੈਂਡੈਂਸੀ ਸਰ ਸਭ ਤੋਂ ਥੱਲੇ ਹੀ ਹੈ ਜੀ। ਪਹਿਲਾਂ ਹੁਣ ਹੈਗੀ ਆ 235 ਕਾ।
ਕਿੰਨੀ ਹੈ? ਇਹ ਵੀ ਕੱਢ ਦਿਓਗੇ, ਨਿਬੇੜ ਦਿਓ ਸਾਰੀ।
ਸਰ, ਇਸ 'ਚ ਮੈਂ ਦੱਸਦਾ ਜੀ।
ਹਾਂ।
ਸਾਡੇ 80 ਕੁ ਇਹੋ ਜਿਹੇ ਨੇ ਜਿਹੜੇ HSRP pending ਪਏ ਨੇ, ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਲੱਗੀਆਂ।
ਅੱਛਾ।
ਤੇ 150 ਮਤਲਬ ਆਰਸੀ ਰੋਜ਼ ਰੋਜ਼ ਅਪਡੇਟ ਹੁੰਦੀਆਂ।
ਨੰਬਰ ਪਲੇਟ ਲੱਗਣ ਤੋਂ ਬਾਅਦ ਆਰਸੀ ਬਣਦੀ ਹੈ?
ਹਾਂਜੀ ਸਰ, ਉਹ ਅੱਗੇ ਪੁਸ਼ ਨਹੀਂ ਕਰਦਾ ਡਾਟਾ ਜੀ।
ਅੱਛਾ, ਠੀਕ ਹੈ। ਠੀਕ, ਜਿੰਨਾ ਨੰਬਰ ਪਲੇਟਾਂ ਨਹੀਂ ਲਵਾਈਆਂ ਉਹਨਾਂ ਦੀ ਨਹੀਂ ਬਣਨੀ।
ਹਾਂਜੀ, ਡੀਲਰਸ ਨੇ ਜੀ।
ਠੀਕ ਹੈ, ਉਹ ਫਿਰ ਨੰਬਰ ਪਲੇਟ ਵਾਲੇ ਨੂੰ ਮਾੜਾ ਜਿਹਾ ਕਰ ਦਿਆ ਕਰੋ ਅਵੇਅਰ ਵੀ ਨੰਬਰ ਪਲੇਟ ਲਵਾਓ।
ਹਾਂਜੀ, ਉਹਨਾਂ ਨਾਲ ਸਰ ਟਾਈ ਅਪ ਕਰ ਰਹੇ ਹਾਂ ਡੀਲਰਸ ਨਾਲ ਜੀ ਕਿ ਇਹਨਾਂ ਨੂੰ ਤੁਸੀਂ ਅਪਲੋਡ ਕਰਾਓ ਜਲਦੀ।
ਹਾਂ, ਤੇ DL ਕਿੰਨੇ ਆ?
ਡੀਐਲ ਸਰ ਸਾਡੇ ਸਿਰਫ 27 ਪੈਂਡਿੰਗ ਨੇ।
ਸਿਰਫ 27?
ਉਹ ਵੀ ਤਾਂ ਪੈਂਡਿੰਗ ਨੇ ਜੀ ਕਿਉਂਕਿ ਉਹ ਨਾ ਟੈਸਟ 'ਚ ਫੇਲ ਹੋ ਗਏ। ਜੇ ਅਸੀਂ ਉਹ ਐਪਲੀਕੇਸ਼ਨ ਰਿਜੈਕਟ
ਅੱਛਾ, ਨਹੀਂ ਜਿਹੜਾ ਫੇਲ ਉਹ ਥੋੜਾ ਪੈਂਡਿੰਗ ਆ, ਉਹਨੂੰ ਨਾ ਪੈਂਡਿੰਗ ਇਹਨੂੰ ਫੇਲ ਨੂੰ ਨਾ ਤੁਸੀਂ ਗਿਣੋ, ਤੁਸੀਂ ਦੂਜਾ ਪੈਂਡਿੰਗ ਦੱਸੋ।
ਸਰ ਉਹ ਮੈਂ ਦੂਜਾ ਨਹੀਂ ਹੈ ਜੀ, ਕੋਈ ਨਹੀਂ ਹੈ ਜੀ ਸਰ।
ਦੂਜਾ ਕੋਈ ਨਹੀਂ? ਜਿਹੜਾ ਫੇਲ ਉਹ ਕਾਹਦਾ ਪੈਂਡਿੰਗ ਹੈ? ਉਹ ਤੇ ਜਦੋਂ ਟੈਸਟ ਕਲੀਅਰ ਕਰੂ ਫੇਰ ਹੋ ਜਾਊਗਾ।
ਉਸ 'ਚ ਮੈਂ ਦੱਸਦਾ ਜੀ ਸਰ, ਉਹ ਜੇ ਅਸੀਂ ਐਪਲੀਕੇਸ਼ਨ ਰਿਜੈਕਟ ਕਰ ਦਿੰਦੇ ਆ, ਉਹਨੂੰ ਫੇਰ ਸਾਰੀ ਐਪਲੀਕੇਸ਼ਨ ਦੇ ਪੈਸੇ ਭਰਨੇ ਪੈਣਗੇ, ਨਹੀਂ ਤਾਂ ਕੱਲਾ ਟੈਸਟ ਦਾ ਹੀ ਭਰੂਗਾ।
ਤੁਸੀਂ ਉਹ ਰਿਜੈਕਟ ਨਹੀਂ ਕਰਨੀ, ਪਰ ਉਹਨੂੰ ਤੁਸੀਂ ਪੈਂਡੈਂਸੀ 'ਚ ਨਹੀਂ ਗਿਣਨਾ।
ਰਾਈਟ ਸਰ।
ਪੈਂਡੈਂਸੀ ਉਹ ਆ ਜਿਹਦਾ ਟੈਸਟ ਕਲੀਅਰ ਆ।
ਸਰ, ਐਕਚੁਅਲੀ ਉਹ ਅਕਾਊਂਟ 'ਚ ਖੜੀ ਰਹਿੰਦੀ ਹੈ ਜੀ।
ਪਰ ਤੁਸੀਂ ਜਿਹੜੀ ਸਾਨੂੰ ਚੀਜ਼ ਦੇਣੀ ਆ ਨਾ ਜਾਣਕਾਰੀ, ਉਹ ਤੁਸੀਂ ਦੇਣੀ ਜਿਹਦਾ ਟੈਸਟ ਕਲੀਅਰ ਆ।
Right sir, right sir.
ਜਿਹਦਾ ਟੈਸਟ ਨਹੀਂ ਕਲੀਅਰ ਉਹ ਤੇ ਉਹਦੀ ਗਲਤੀ ਹੈ ਨਾ, ਉਹ ਆਪਦਾ ਟੈਸਟ ਕਲੀਅਰ ਕਰ ਲੂ ਤੇ ਉਹ ਆਪੇ ਹੋ ਜੂ।
ਬਾਕੀ ਸਰ ਜ਼ੀਰੋ ਜ਼ੀਰੋ ਆ ਸਾਡੀ ਸਰ।
ਠੀਕ ਹੈ, ਚਲੋ ਜਿਹੜੀ ਉਹ ਆਰਸੀਆਂ ਦੀ ਹੋਏ ਨਾ, ਉਹ ਤੁਸੀਂ ਜਿਨ੍ਹਾਂ ਦੀਆਂ ਨੰਬਰ ਪਲੇਟਾਂ ਨਹੀਂ ਹੁੰਦੀਆਂ, ਉਹ ਏਜੰਸੀਆਂ ਵਾਲਿਆਂ ਨੂੰ ਤੁਸੀਂ ਕਹੋ ਵੀ ਆਪਦੀਆਂ ਨੰਬਰ ਪਲੇਟਾਂ ਲਾਓ ਤੇ ਤੁਹਾਡੀਆਂ ਆਰਸੀਆਂ ਬਣਨ, ਕਿਉਂਕਿ ਉਹ ਪੈਂਡੈਂਸੀ ਬੋਲਦੀ ਰਹਿਣੀ ਹੈ।
ਜੀ ਸਰ। ਨਹੀਂ ਸਰ,
ਠੀਕ ਹੈ। ਹੋਰ ਜੀ ਭਰਾ ਜੀ ਠੀਕ ਠਾਕ ਜੀ? ਕੀ ਕਰਾਉਣਾ ਏ?
ਆਪਾਂ ਨੰਬਰ ਚੇਂਜ ਕਰਾਉਣਾ ਜੀ।
ਨੰਬਰ ਸਵਾਈਪ ਕਰਾਉਣਾ?
ਹਾਂਜੀ, ਆਰਸੀ ਦੇ ਚਲਾਨ ਭਰਨਾ ਦਾ ਜੀ।
ਠੀਕ ਆ, ਭਰੋ ਜੀ ਚਲਾਨ ਭਰ ਕੇ।
ਚਲਾਨ ਭਰਾ ਦੇਣਾ।
ਨਹੀਂ, ਨੰਬਰ ਸਵਾਈਪ ਕਰਾਉਣਾ, ਚੇਂਜ ਕਰਾਉਣਾ?
ਹਾਂਜੀ, ਨੰਬਰ ਚੇਂਜ ਕਰਾਉਣਾ ਜੀ।
ਕਿਹੜਾ ਨੰਬਰ ਲੈਣਾ?
ਆਪਾਂ ਆਪਣੇ ਉਹ ਨੰਬਰ ਦੇਣਾ ਜੀ ਚਾਚੇ ਦੇ ਨਾਂ 'ਤੇ ਜੀ।
ਹਾਂ,
ਹਾਂ ਜੀ, ਨੰਬਰ ਆਪਣਾ ਦੇਣਾ ਕਿਉਂਕਿ ਚਾਚੇ ਜੀ ਦਾ ਬਾਹਰ ਚਲੇ ਗਏ ਹੁਣ।
ਨਹੀਂ ਚਾਚੇ ਵਾਲੇ ਤੇ ਨਹੀਂ ਹੋਣਾ, ਇੱਕੋ ਨਾਂ ਦੀ ਗੱਡੀਆਂ ਚਾਹੀਦੀਆਂ ਦੋਵੇਂ, ਇੱਕੇ ਐਡਰੈਸ ਤੇ ਇੱਕੇ ਨਾਂ ਤੇ, ਉਹ ਫਿਰ ਸਵਾਈਪ ਹੋ ਸਕਦਾ।
ਇੱਕੇ ਨਾਮ, ਇੱਕੇ ਐਡਰੈਸ।
ਇਦਾਂ ਨਹੀਂ ਹੁੰਦਾ ਇਹ। ਹਾਂ, ਇਦਾਂ ਨਹੀਂ ਹੋਣਾ। ਜਾਂ ਤੇ ਚਾਚੇ ਨੂੰ ਪਹਿਲਾਂ ਸੇਲ ਕਰੋ ਉਹ ਚੀਜ਼, ਉਹ ਚਾਚੇ ਦੇ ਨਾਂ ਚੜੂ ਫਿਰ ਸਵਾਈਪ ਹੋਣਾ, ਉਦਾਂ ਨਹੀਂ ਹੋਣਾ। ਹਾਂ, ਆ ਤੁਸੀਂ ਜਿਹੜਾ ਚਲਾਨ ਹੈ ਉਹ ਭਰ ਲਓ, ਚਲਾਨ ਭਰਾ ਲਓ।
ਉਹ ਪਹਿਲੇ ਕਾਊਂਟਰ ਤੇ ਚਲੇ ਜਾਓ ਚਲਾਨ।
ਹੋਰ ਕੋਈ ਕੰਮ ਹੈ ਤੇ ਦੱਸੋ।
ਕੋਈ ਪਰੇਸ਼ਾਨੀ ਤੇ ਨਹੀਂ ਉਤਰਾ ਆ? ਇਹ ਭਰ ਦਿਓ ਟੈਕਸ ਜਿਹੜਾ ਰਹਿੰਦਾ ਤੁਹਾਡਾ ਚਲਾਨ ਭਰਨ ਵਾਲਾ। ਹੋਰ ਜੀ, ਹੋਰ ਕੀ ਕੰਮ ਆ?
ਚਲਾਨ ਵਾਲਾ ਪਹਿਲੇ ਕਾਊਂਟਰ ਤੇ ਚਲੇ ਜਾਓ। ਸਰ, ਨੰਬਰ ਲਵਾਉਣਾ ਦਾ ਜੀ ਗੱਡੀ ਦਾ।
ਨਵੀਂ ਲਈ ਆ? ਕਿਹੜਾ ਨੰਬਰ?
ਸਰ, ਪੇਮੈਂਟ ਹੋ ਗਈ ਹੈ, ਨੰਬਰ ਲੈਣਾ ਤਾ ਜੀ।
ਠੀਕ ਆ, ਦਿਓ ਨੰਬਰ ਜੀ। ਕਿਹੜਾ VIP ਲੈਣਾ ਕਿ ਸਿੰਪਲ ਹੀ?
ਸਿੰਪਲ ਹੀ ਹੈ ਜੀ।
ਅੱਛਾ, ਸਿੰਪਲ ਹੀ ਹੈ, ਚਲੋ ਆ ਛੇਤੀ ਕਰਾ ਦਿਓ ਇਹਨਾਂ ਦਾ। ਕਿੱਦਣ ਤਾਰੀ ਫੀਸ?
ਸਰ, ਪਰਸੋਂ ਕੀਤੀ ਸੀ ਜੀ।
ਚਲੋ ਠੀਕ ਹੈ। ਕਿੰਨੇ ਦਿਨਾਂ 'ਚ ਮਿਲ ਜੂ ਨੰਬਰ ਇਹਨਾਂ ਨੂੰ?
ਅੱਜ ਹੋ ਜਾਣਾ ਸਰ।
ਅੱਜ ਹੀ ਹੋ ਜਾਊਗਾ? ਚਲੋ ਠੀਕ ਹੈ ਜੀ, ਹੋ ਜਾਊਗਾ ਅੱਜ। ਤੁਹਾਡੇ ਕੋਲ ਕਿਹੜੀ ਸੀਟ ਹੈ?
ਸਰ, ਮੈਂ ਸੁਰਿੰਦਰ ਸਰ ਨਾਲ ਲੱਗੀ ਹੋਈ ਹਾਂ ਸਰ,
ਸਰ, ਇੱਕ ਟੈਕਨੀਕਲ ਗੱਲ ਕਰਨੀ ਸੀਗੀ ਜੀ।
ਇਹ
ਵੈਰੀਫਿਕੇਸ਼ਨ ਕਰਨਾ ਹੈ।
ਨਹੀਂ, ਇਹਨਾਂ ਨਾਲ ਨਹੀਂ।
Loan cancel, loan cancel, transfer.
verification ਕਾਹਦੀ? ਅੱਛਾ, ਲੋਨ ਕੈਂਸਲ ਤੇ ਟਰਾਂਸਫਰ ਕਰਦੇ ਜੀ। ਠੀਕ ਹੈ, ਠੀਕ ਹੈ। ਹਾਂਜੀ, ਦੱਸੋ ਭਾਜੀ।
ਸਰ, ਉਹਨਾਂ ਨਾ ਇੱਥੇ ਡਿਪਾਰਟਮੈਂਟ ਦੀ ਟੈਕਨੀਕਲ ਨਹੀਂ, ਐਕਚੁਅਲ 'ਚ ਕੀ ਹੋਇਆ ਕਿ ਜਿਵੇਂ ਆਪਾਂ ਆਨਲਾਈਨ ਸਿਸਟਮ ਕੀਤਾ ਹੋਇਆ, ਅਸੀਂ ਆਨਲਾਈਨ ਫੀਸ ਜਮ੍ਹਾਂ ਕਰਾ ਲੈਂਦੇ ਆ VIP number ਦੀ, ਠੀਕ ਹੈ?
ਹਾਂ ਹਾਂ,
ਉਹ ਆਪਣੇ ਆਪਣੇ ਆਪ ਵਾਪਸ ਆਉਣੇ ਚਾਹੀਦੇ ਆ, ਜਿਵੇਂ ਸਰਕਾਰ ਵੱਲੋਂ ਨਾ ਹਾਂ, ਬੋਲੀ ਆਪਣੀ ਸਰਕਾਰ ਨੇ ਬੋਲੀ ਉਹ ਕੈਂਸਲ ਕਰਤੀ ਸੀ ਉਦੋਂ ਜਦੋਂ ਮੈਂ ਅਪਲਾਈ ਕੀਤਾ ਸੀ।
ਜਦੋਂ ਬੋਲੀ 'ਚ ਨਹੀਂ ਲਿਆ ਜਾਂਦਾ।
ਮੇਰੇ ਦੋ 25-25 ਹਜ਼ਾਰ ਦੀਆਂ ਪੇਮੈਂਟਾਂ ਵਿੱਚ ਰੁਕੀਆਂ ਹੋਈਆਂ, ਤੇ ਜੇ ਹੁਣ ਮੈਂ ਕਿੱਥੇ ਕਿੱਥੇ, ਮਤਲਬ ਜੇ ਜਦੋਂ ਮੈਂ ਆਨਲਾਈਨ ਜਮ੍ਹਾਂ ਕਰਾਇਆ, ਆਪਣੇ ਆਪ ਹੀ ਮੇਰੇ ਖਾਤੇ 'ਚ ਆ ਜਾਣਾ ਚਾਹੀਦਾ। ਮੈਨੂੰ ਖੁਦ ਪਰਸਿਊ ਕਰਨਾ ਪੈ ਰਿਹਾ ਉਹਦੇ ਲਈ।
ਨਹੀਂ, ਉਹ ਇਸ ਤਰ੍ਹਾਂ ਹੁੰਦਾ ਵਾ, ਕਈ ਵਾਰ ਅਗਲੀ ਵਾਰੀ ਵੀ ਬੋਲੀ 'ਚ ਆਪਾਂ ਕਰਨਾ ਹੁੰਦਾ ਨਾ ਪਾਰਟੀਸਪੇਟ, ਉਹ ਤਾਂ ਨਹੀਂ ਵਾਪਸ ਆਉਂਦੀ।
ਉਹ ਸਰ ਮੈਂ ਸਰ ਦੂਜੀ ਵਾਰੀ ਜਿਵੇਂ
ਉਹ ਤੁਹਾਨੂੰ ਇੱਕ ਵਾਰ ਚਿੱਠੀ ਦੇਣੀ ਪੈਣੀ ਹੈ ਵੀ ਮੇਰੇ ਵਾਪਸ ਕੀਤੇ ਜਾਣ।
ਉਹ ਸਰ ਕਿਹੜੀ ਜਗ੍ਹਾ ਦੇਣੀ ਪਿਆ ਕਰੂਗੀ?
ਉਹ ਆਪਣਾ ਆਰਟੀਓ ਸਾਹਿਬ,
ਮੇਰਾ ਖਰੜ ਦਾ ਜੀ।
ਉਹ ਤੁਸੀਂ ਐਸਡੀਐਮ ਖਰੜ ਨੂੰ ਮੈਂ ਕਿਹਾ ਸੀ ਨਾ ਦੇ ਦਿਓ, ਉਹ ਇਹਨਾਂ ਨੇ ਸਰ ਖਰੜ ਤੋਂ ਲਏ ਹੋਏ ਨੇ ਨੰਬਰ, ਐਨਐਸਸੀ ਕਰੂਗਾ।
ਹਾਂਜੀ,
ਉਹ NIC ਕੋ ਪੈਸੇ ਚੱਲਦੇ। VIP number ਦੀ ਜਿਹੜੀ ਪ੍ਰੋਸੀਜਰ ਹੈ ਨਾ, ਇੱਕੋ ਮਿੰਟ ਦਿਓ ਜੀ।
ਮੈਂ ਤੁਹਾਨੂੰ ਸਿਰਫ ਹਾਂ,
ਉਹ ਸਾਡਾ ਟਰਾਂਸਪੋਰਟ ਮਹਿਕਮੇ ਤੋਂ NIC ਕੋ ਚੱਲ ਗਿਆ। NIC ਨੇ ਕਿਉਂਕਿ ਉਹਦੇ ਚ ਪਾਰਦਰਸ਼ੀ ਕੰਮ ਹੋਵੇ, ਇਸ ਕਰਕੇ ਅਸੀਂ NIC ਨੂੰ ਦੇਤਾ ਵੀ ਕੋਈ ਇਹ ਨਾ ਕਵੇ ਵੀ ਟਰਾਂਸਪੋਰਟ ਮਹਿਕਮੇ ਨੇ ਕਿਸੇ ਦਾ ਪੱਖਪਾਤ ਕਰਤਾ।
ਨਹੀਂ, ਠੀਕ ਹੈ ਜੀ,
ਉਹ NIC ਨੇ ਤੁਹਾਡੇ ਵਾਪਸ ਕਰਨੇ, ਤੁਸੀਂ SDM Kharar ਕੋ ਲੈਟਰ ਦੇਣੀ ਆ, ਉਹ NIC ਨੂੰ ਭੇਜ ਦੇਣਗੇ, NIC ਤੋਂ ਤੁਹਾਡੇ ਅਕਾਊਂਟ 'ਚ ਵਾਪਸ ਆ ਜਾਣਗੇ।
ਠੀਕ ਹੈ ਜੀ, ਠੀਕ ਹੈ ਸਰ।
ਹਾਂਜੀ,
ਸਰ, ਇੱਕ ਚੀਜ਼ ਹੋਰ ਐਡ ਕਰਨਾ ਚਾਹੁੰਦਾ। ਸਰ, ਤੁਹਾਡਾ ਸਿਸਟਮ ਬਹੁਤ ਵਧੀਆ ਹੈ, ਬਟ ਸਰ ਜੇ ਇੱਕ ਥੋੜਾ ਹੋਰ ਸਹੂਲਤ ਸਾਡੇ ਵਾਸਤੇ ਹੋ ਸਕਦੀ ਹੈ ਕਿ ਜੇ ਜਦੋਂ ਆਪਾਂ ਸਭ ਕੁਝ ਆਨਲਾਈਨ ਅਪਲਾਈ ਕਰ ਸਕਦੇ ਹਾਂ, ਸਾਨੂੰ ਫਿਜ਼ੀਕਲ ਫਾਰਮ ਨਾ ਜਮ੍ਹਾਂ ਕਰਾਉਣੇ ਪੈਣ। ਇੱਥੇ ਕੀ ਹੁੰਦਾ, ਅੱਜ ਲਾਈਨ ਨਹੀਂ ਹੁੰਦੀਆਂ ਲੱਗੀਆਂ, ਉੱਧਰੋਂ ਸ਼ੁਰੂ ਕਰਦਾ ਬੰਦਾ, ਨੰਬਰ ਇੱਕ ਕਾਊਂਟਰ ਤੋਂ ਸ਼ੁਰੂ ਕਰਦਾ, 10 ਤੱਕ ਜਾਣਾ ਪੈਂਦਾ, ਇੱਕ ਲਾਈਨ ਚੋਂ ਖਤਮ ਕਰਦਾ, ਦੂਜੀ ਜਾਂਦਾ। ਜਦੋਂ ਮੈਂ ਖੁਦ ਆਪਣਾ ਨਵਾਂ ਨੰਬਰ ਲਿਆ ਸੀ ਉਹਦੇ 'ਚ।
ਨਹੀਂ ਉਹ ਖਤਮ ਕਰ ਦੇਣਾ, ਤੁਹਾਨੂੰ ਇੱਥੇ ਆਉਣ ਦੀ ਲੋੜ ਹੀ ਨਾ ਪਵੇ।
Thank you sir.
Physical form ਆਪਾਂ ਖਤਮ ਕਰ ਆਨਲਾਈਨ ਹੀ ਕਰ ਦੇਣਾ ਸਾਰਾ, ਕਰ ਦੇਣਾ ਸੌਖਿਆਂ ਸਾਰਾ।
ਨਹੀਂ, ਠੀਕ ਹੈ ਸਰ, thank you sir.
ਠੀਕ ਹੈ ਜੀ, ਠੀਕ ਹੈ। ਹੋਰ ਤੁਸੀਂ ਕੀ ਕੰਮ ਕਰਦੇ ਜੀ?
ਲੋਨ ਕੈਂਸਲ ਟ੍ਰਾਂਸਫਰ
ਅੱਛਾ, ਤੁਹਾਡੀ ਇਹਨਾਂ ਨਾਲ ਇੱਕੋ ਸੀਟ ਹੀ ਆ। ਠੀਕ ਹੈ,
ਇਹ ਸਰ ਇਹਨਾਂ ਨਾਲ ਆਪਰੇਟਰ ਹੈ।
ਆਪਰੇਟਰ ਹੈ ਸਰ।
ਠੀਕ ਹੈ, ਆਪਰੇਟਰ ਨੇ। ਠੀਕ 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 ਹੈ। ਹੋਰ ਜੀ ਬਾਬੂ ਜੀ, ਕੀ ਕੰਮ ਜੀ?
ਮੇਰੀ ਜੀ ਰੀ ਰਜਿਸਟ੍ਰੇਸ਼ਨ ਹੈ ਗੱਡੀ ਦੀ। ਚੰਡੀਗੜ੍ਹੋਂ ਟ੍ਰਾਂਸਫਰ ਹੋ ਕੇ ਅਸੀਂ ਮੋਹਾਲੀ ਰਹਿਣ ਆਏ ਹਾਂ।
ਰਜਿਸਟ੍ਰੇਸ਼ਨ ਹੈ? ਹਾਂ,
ਗੱਡੀ ਦੀ ਰਜਿਸਟ੍ਰੇਸ਼ਨ ਚੰਡੀਗੜ੍ਹ ਤੋਂ ਪੰਜਾਬ 'ਚ ਟ੍ਰਾਂਸਫਰ ਕਰਵਾਉਣੀ।
ਅੱਛਾ, ਚੰਡੀਗੜ੍ਹ ਤੋਂ ਪੰਜਾਬ 'ਚ ਕਰਾਉਣੀ ਆ। ਕਿੱਦਣ ਦੀ ਤਾਰੀ ਫੀਸ? ਕਿ ਅੱਜ ਤਾਰਨੀ ਹੈ ਜੀ?
ਨਹੀਂ, ਹਜੇ ਫੀਸ ਇਹ ਬਣਾ ਰਹੇ ਨੇ ਜੀ, ਫਾਈਲ ਸਬਮਿਟ
ਅੱਛਾ, ਠੀਕ ਹੈ, ਦਿਓ ਬਣਾ ਕੇ ਇਹਨਾਂ ਨੂੰ ਫੀਸ। ਕਿੰਨੇ ਦਿਨਾਂ 'ਚ ਹੋ ਜੂਗੀ?
ਹਫਤੇ ਨੂੰ ਹੋ ਜਾਣਾ ਸਰ, 20 ਮਿੰਟ ਹੈ।
ਅੱਛਾ, ਚੰਡੀਗੜ੍ਹ ਤੋਂ ਪੰਜਾਬ ਦਾ ਨੰਬਰ ਹੋਣਾ। ਚਲੋ ਇੱਕ ਹਫਤੇ ਜਾਂਦੇ ਕਰ ਦੇਣਗੇ, ਜੇ ਨਾ ਹੋਊ ਫਿਰ ਮੈਨੂੰ ਦੱਸ ਦਿਓ ਤੁਸੀਂ।
ਨਹੀਂ, ਕੋਈ ਗੱਲ ਨਹੀਂ ਜੀ, ਕਰ ਦੇਣਾ ਮੈਂ।
ਠੀਕ ਹੈ, ਠੀਕ ਹੈ ਜੀ, ਠੀਕ ਠੀਕ।
ਫਿਰ ਜਮ੍ਹਾਂ ਕਰ ਲਈ।
ਠੀਕ ਹੈ। ਹੋਰ ਜੀ ਬਾਊ ਜੀ?
ਭਾਊ ਜੀ, ਤੁਹਾਡੇ ਅਫਸਰ ਸ਼ਲਾਘਾਯੋਗ ਆ, ਇੱਕ ਅੱਛਾ ਅਫਸਰ ਹੈ। ਮੈਂ ਇੱਕ ਆਮ ਵਸਨੀਕ ਵਾਂਗੂ ਇਹਨਾਂ ਕੋਲ ਆਇਆ, ਆਰਟੀਓ ਸਾਹਿਬ।
ਆਰਟੀਓ ਸਾਹਿਬ? ਠੀਕ ਹੈ।
ਮੈਂ ਵੈਸੇ ਸਾਬਕਾ ਹੋਣਾ ਇੱਕ ਅੱਧੇ ਦਿਨ ਚ, ਮੈਂ ਯੂਥ ਭਾਜਪਾ ਦਾ ਚੰਡੀਗੜ੍ਹ ਦਾ ਸੂਬਾ ਪ੍ਰਧਾਨ ਹੈ ਜੀ।
ਤੇ ਤੁਸੀਂ ਸਾਡੇ ਨਾਲ ਆਓਗੇ ਹੈ?
ਤੇ ਤੁਹਾਡਾ ਅਫਸਰ ਵਾਕਈ ਤਾਰੀਫਯੋਗ ਆ। ਮੈਂ
ਸਾਬਕਾ ਕਿਵੇਂ ਭਾਜਪਾ ਛੱਡ ਦੇਣੀ ਹੈ?
ਨਹੀਂ ਜੀ ਨਹੀਂ, ਮੇਰੀ ਟੈਨਿਓਰ, ਮੈਂ ਨਾ ਅਸਤੀਫਾ ਦੇ ਦਿੱਤਾ ਸੀ ਚੁਣਾਵ ਤੋਂ ਬਾਅਦ।
ਠੀਕ ਹੈ।
ਤੇ 17-18 ਸਾਲ ਲਾਏ ਮੈਂ ਲਗਾਤਾਰ ਪਾਰਟੀ, ਛੋਟੀ ਉਮਰੇ ਲੱਗਾ ਸੀ, ਹੁਣ ਮੈਂ ਰਿਜ਼ਾਈਨ ਕਰਤਾ ਸੀ, 3-4 ਮਹੀਨੇ ਹੋ ਗਏ ਆ।
ਠੀਕ ਹੈ।
ਸੋ ਅੱਜ ਕੱਲ੍ਹ ਚ ਲਿਸਟ ਆਉਣ ਵਾਲੀ, ਫਿਰ ਸਾਬਕਾ ਹੋ ਜਾਣਾ। ਅਫਸਰ ਤੁਹਾਡਾ ਅੱਛਾ, ਥੋੜ੍ਹੇ ਜਿਹਾ ਪੱਖੇ ਸਹੀ ਕਰਾ ਦਿਓ, ਬੰਦਾ ਲਾਈਨ 'ਚ ਖਲੋਂਦਾ ਨਾ ਕੋਈ ਵੀ।
ਆਰਟੀਓ ਸਾਹਿਬ, ਪੱਖੇ ਸਹੀ ਕਰਵਾਓ।
ਕਰਵਾ ਦਿੰਦੇ ਹਾਂ ਸਰ। ਆ ਏਸੀ ਵੀ ਕੱਲ੍ਹ ਹੀ ਚਾਲੂ ਹੋਏ ਨੇ ਸਰ।
ਪੱਖੇ ਲੱਗੇ ਹੈਗੇ ਆ ਤੇਜ਼ ਕਰਨ ਵਾਲੇ, ਕਲੈਂਸਰ ਪੈਣ ਵਾਲੇ ਇਹਨਾਂ ਦੇ।
ਕਰਵਾ ਦਿੰਦੇ ਹਾਂ
ਇਹ ਪਵਾਓ, ਕਲੈਂਸਰ ਪਵਾਓ ਪੱਖੇ ਉਹ ਦੋਵੇਂ। ਉਹ ਵੇਖੋ, ਮੈਂ ਅੱਗੇ ਆ ਕੇ ਵੇਖਿਆ ਘੱਟ ਚੱਲਦੇ ਆ।
ਸਰ। ਉਹ ਏਸੀ ਵੀ ਲੱਗਿਆ ਨਾ ਸਰ, ਉਹ ਇਹ ਖਰਾਬ ਹੋ ਗਿਆ ਸੀ, ਉੱਪਰ ਕਨੈਕਟਡ ਆ। ਉਹ ਕੱਲ ਮੈਡਮ ਨੂੰ ਕਹਿ ਕੇ ਠੀਕ ਕਰਾਇਆ।
ਏਸੀ ਬਾਅਦ ਚ ਕਰਾ ਲਿਓ, ਆ ਕਲੈਂਸਰ ਦਾ ਤੇ ਨਿੱਕਾ ਜਿਹਾ ਕੰਮ ਆ। ਆ ਦੋਵਾਂ ਪੱਖਿਆਂ ਦੇ ਕਲੈਂਸਰ ਪਵਾ ਦਿਓ।
ਇਹ ਕਰਾ ਦਿੰਦੇ ਹਾਂ, ਕਰਾ ਦਿੰਦੇ ਹਾਂ, ਕਰਾ ਦਿੰਦੇ।
ਹਾਂਜੀ, ਇੱਕ ਆ ਸੈਂਟਰ 'ਚ ਲਵਾ ਦਿਓ, ਦੋ ਆ ਇਹਨਾਂ ਨੂੰ ਕਲੈਂਸਰ ਪਵਾ ਦਿਓ।
Right sir.
ਠੀਕ ਹੈ।
ਇੱਕ ਤੁਸੀਂ ਸਾਡੀ ਮਾਝੇ ਦੀ ਸ਼ਾਨ ਹੋ, ਮੇਰਾ ਜੱਦੀ ਪਿੰਡ ਬਾਸਰਕੇ ਆ।
ਅੱਲਾ ਤੋਂ ਸਾਡੇ ਇਲਾਕੇ ਦੇ ਜੀ, ਤੇ ਇੱਥੇ ਚੰਡੀਗੜ੍ਹ ਰਹਿੰਦੇ?
ਮੈਂ ਇੱਥੇ ਰਹਿੰਦਾ ਜੀ, 1997 ਆ।
ਚਲੋ ਜੇ ਹੁਣ ਅਸਤੀਫਾ ਦੇਤਾ, ਸਾਡੇ ਨਾਲ ਹੀ ਆ ਜਾਓ।
ਅੱਛਾ ਜੀ,
ਹੈਂ, ਹਾਂ ਵੀ ਵਧੀਆ ਕੰਮ ਚੱਲੀ ਜਾਂਦਾ।
ਬਹੁਤ ਅੱਛਾ, ਤੁਹਾਡਾ ਅਫਸਰ ਅੱਛਾ।
ਗੱਲ ਤਾਂ ਸੱਚਾਈ ਦਾ ਪਤਾ ਲੱਗਦਾ ਜੇ ਦੂਜੀ ਪਾਰਟੀ ਵਾਲਾ ਗੱਲ ਕਰੇ।
ਨਹੀਂ, ਤੁਹਾਡੇ ਅਫਸਰ ਨੇ ਮੈਨੂੰ ਇਹ ਪੁੱਛਿਆ ਨਹੀਂ ਕਿ ਤੁਸੀਂ ਕੌਣ। ਮੈਂ ਗਿਆ, ਮੈਂ ਕਿਹਾ ਜੀ ਥੋੜੀ ਦਿੱਕਤ ਹੈ ਤੁਹਾਡੀ, ਆ ਮੇਰਾ ਕਾਗਜ਼ ਆ।
ਹਾਂ,
ਤੁਹਾਡਾ ਅਫਸਰ ਸ਼ਲਾਘਾਯੋਗ ਆ। ਉਹਨੇ ਇਹ ਨਹੀਂ ਮੈਨੂੰ ਪੁੱਛਿਆ ਵੀ ਤੁਸੀਂ ਕੌਣ।
ਬੀਜੇਪੀ ਦੇ ਯੂਥ ਦੇ।
ਮੈਂ ਚੰਡੀਗੜ੍ਹ ਦਾ ਯੂਟੀ ਦਾ ਪ੍ਰੈਜ਼ੀਡੈਂਟ ਹੈ ਜੀ, ਔਰ 17-18 ਸਾਲਾਂ ਤੋਂ ਕੋਈ ਐਸਾ ਅਹੁਦਾ ਨਹੀਂ ਰਿਹਾ ਜਿਹਨਾਂ ਮੈਂ ਪਾਰਟੀ ਦੇ ਅਹੁਦੇ ਤੇ ਨਹੀਂ ਰਿਹਾ।
ਠੀਕ ਹੈ। ਇਹ ਤੁਹਾਡਾ ਗੁੱਡ ਨੇਮ ਕੀ ਹੈ?
ਮੇਰਾ ਨਾਮ ਮਹਿਕਵੀਰ ਸੰਧੂ ਹੈ ਜੀ।
ਮਹਿਕਵੀਰ ਸੰਧੂ। ਚਲੋ ਆਇਓ ਮੇਰੇ ਕੋਲ ਕਿਸੇ ਦਿਨ ਚੰਡੀਗੜ੍ਹ ਦਫ਼ਤਰ।
ਮਾਲਵਿੰਦਰ ਸਿੰਘ ਕੰਗ ਸਾਡੇ ਬਹੁਤ ਸਨੇਹੀ ਰਹੇ ਆ, ਸਾਡੇ ਜਨਰਲ ਸਕੱਤਰ ਰਹੇ ਆ, ਉਹਨਾਂ ਨਾਲ ਬੜਾ ਲੰਮਾ ਸਮਾਂ ਮੈਂ ਕੰਮ ਕੀਤਾ।
ਠੀਕ ਹੈ, ਠੀਕ ਹੈ। Thank you ਜੀ ਪ੍ਰਧਾਨ ਜੀ, thank you, thank you, thank you, thank you.
ਠੀਕ ਹੈ ਭੁੱਲਰ ਸਾਹਿਬ, thank you.
ਹੋਰ ਜੀ ਸਰਦਾਰ ਜੀ?
ਸਰ, ਮੈਂ ਬ੍ਰਿਗੇਡੀਅਰ ਹੁੰਦੋ ਰਿਟਾਇਰ ਆ।
ਆਓ ਜੀ ਹਿੰਦੂ ਸਾਹਿਬ, ਇਧਰ ਆ ਪੁੱਤ।
ਆ ਮੁੰਡਾ ਇੱਧਰ ਵੇਖੀ। ਸਰ, ਇਹਨੂੰ ਸ਼ਾਬਾਸ਼ ਦਿਓ, ਇਹ ਸਾਰਿਆਂ ਨਾਲੋਂ ਬੈਸਟ ਹੈਗਾ ਇੱਥੇ।
ਠੀਕ ਹੈ ਜੀ। ਲਓ ਜੀ, ਜੇ ਸਰਕਾਰ ਵਧੀਆ ਹੋਵੇ ਤੇ ਅਫਸਰ ਆਪੇ ਬੈਸਟ ਹੋ ਜਾਂਦੇ ਆ। ਕੋਈ ਕਿਸੇ ਨੂੰ ਪਰੇਸ਼ਾਨੀ ਤੇ ਨਹੀਂ ਕਿਸੇ ਕੰਮ ਦੀ?
ਦੂਜਾ, ਹਾਂਜੀ ਸਰ, ਇੱਕ ਹੈਗੀ ਆ ਜਿਹੜਾ ਅਸੀਂ ਇਹਨਾਂ ਸਾਡੀ ਸਕੂਲ ਬੱਸਿਸ ਹੈਗੇ ਆ, ਇਹ ਪਾਸ ਕਰਾਉਂਦੇ ਆ, ਉਹ ਇਹਨਾਂ ਨੇ ਦਫ਼ਤਰ ਬੜਾ ਦੂਰ ਲੈ ਗਿਆ, ਉੱਧਰ ਲੈ ਗਿਆ।
ਹਾਂਜੀ।
ਉਹ ਹੁਣ ਜਿਹੜਾ ਪਾਸਿੰਗ ਸਰਟੀਫਿਕੇਟ ਹੁੰਦਾ ਵਾ, ਉਹ ਕਹਿੰਦੇ ਆਨਲਾਈਨ ਹੁੰਦਾ ਜੀ, ਡਾਊਨਲੋਡ ਕਰ ਦਿਓ। ਉਹ ਡਾਊਨਲੋਡ ਨਹੀਂ ਹੁੰਦਾ ਪਿਆ
ਨਹੀਂ, ਅਸੀਂ ਨਾ ਵੈਸੇ ਲੋਕਾਂ ਦੀ ਸੁੱਖ ਸਹੂਲਤ ਲਈ ਕਰਪਸ਼ਨ ਖਤਮ ਕਰ ਲਈ, ਸਾਰਾ ਕੰਮ ਆਨਲਾਈਨ ਕਰਤਾ।
ਸਰ। ਉਹ ਖੁੱਲਦਾ ਹੀ ਨਹੀਂ, ਇਹਨਾਂ ਨੇ ਉਹ ਬਲੌਕ ਹੀ ਕੀਤਾ ਹੋਇਆ ਉਹ
ਆਰਟੀਓ ਸਾਹਿਬ, ਕਿਉਂ ਬਲੌਕ ਆ?
ਕਾਹਦਾ ਤੁਹਾਡਾ ਐਮਵੀਆਈ ਦਾ?
ਜੇ ਇਹ ਇਹਨਾਂ ਦੀਆਂ ਬੱਸਾਂ ਦੀ ਪਾਸਿੰਗ ਦਾ ਐਮਵੀਆਈ ਦਾ ਕੰਮ ਆ, ਆਨਲਾਈਨ ਅਪਲਾਈ ਕਰਨਾ ਹੁੰਦਾ, ਇਹ ਕਹਿੰਦੇ ਆਨਲਾਈਨ ਖੁੱਲਦਾ ਨਹੀਂਗਾ।
ਹਾਂਜੀ ਸਰ। ਨਹੀਂ, ਉਹ ਨਹੀਂ ਖੁੱਲਦਾ ਸਰ।
ਨਹੀਂ ਸਰ, ਅਪਲਾਈ ਸਰ ਜਦੋਂ ਪਾਸ ਹੋ ਗਈ, ਮੇਰੀ ਗੱਲ ਸੁਣੋ,
ਜਦੋਂ ਐਮਵੀਆਈ ਪਾਸ ਕਰ ਦਿੰਦਾ, ਮੇਰੇ ਕੋਲ ਆ ਜਾਂਦੀ ਹੈ ਜੀ। ਅਸੀਂ
ਉਹ ਆਂਦੇ ਜਦੋਂ ਪਾਸ ਹੋ ਗਈ ਸਰਟੀਫਿਕੇਟ ਮਿਲਣਾ।
ਜਦੋਂ ਪਾਸ ਹੋ ਗਈ, ਜਿਹੜਾ ਫਿਟਨੈਸ ਸਰਟੀਫਿਕੇਟ ਆ, ਉਹ ਆਨਲਾਈਨ ਖੁੱਲਣਾ ਚਾਹੀਦਾ ਨਾ, ਉਹ ਨਹੀਂ ਖੁੱਲਦਾ। ਉਹ ਕਹਿੰਦਾ ਸਾਡੇ ਕੋਲ ਆ ਕੇ ਲਓ ਇੱਥੋਂ।
ਕੌਣ ਕਹਿੰਦਾ ਸਰ?
ਉਹ ਐਮਵੀ।
ਨਹੀਂ ਨਹੀਂ, ਉਹ ਤਾਂ ਤੁਸੀਂ ਜਿੱਥੋਂ ਮਰਜ਼ੀ ਲੈ ਸਕਦੇ ਹੋ, ਆਪਦੇ ਪੋਰਟਲ ਤੋਂ ਲੈ ਲਓ।
ਨਹੀਂ ਹੁੰਦਾ ਨਾ ਸਰ, ਖੁੱਲਦਾ ਨਹੀਂ, ਉਹ ਬਲੌਕ ਹੋਇਆ ਆ।
ਸਰ, ਉਹਨਾਂ ਦੀ ਕੰਪਲੇਂਟ ਬੇਸਿਕਲੀ ਇਹੀ ਹੈ ਕਿ ਜਿਹੜਾ ਉਹਨਾਂ ਦੇ ਫੋਨ ਤੇ ਸਰ ਲਿੰਕ ਗਿਆ ਹੈ ਨਾ, ਉਹ ਲਿੰਕ ਨੂੰ ਓਪਨ ਕਰਕੇ ਉੱਥੋਂ ਡਾਊਨਲੋਡ ਹੋ ਜਾਣਾ ਚਾਹੀਦਾ, ਬਟ ਉੱਥੇ ਉਹਦਾ ਪ੍ਰੋਬਲਮ ਆ ਰਹੀ ਹੈ ਕਿ ਨਹੀਂ ਹੋ ਰਿਹਾ।
ਡਾਊਨਲੋਡ ਨਹੀਂ ਹੋ ਰਿਹਾ। ਫਿਰ ਇਹ ਟਿਕਟ ਰੇਸ ਕਰੋ ਨਾ ਫਿਰ, ਇਹ ਲਿਖ ਕੇ ਤੁਸੀਂ ਆਪਾਂ ਉੱਪਰ ਭੇਜੋ, ਐਨਆਈਸੀ ਨੂੰ ਭੇਜੋ।
ਉਹ ਕਰਵਾਓ ਠੀਕ ਜਿਹੜੀ ਕੋਈ ਪ੍ਰੋਬਲਮ ਹੈ।
ਵਹੀਂ ਸਰ, ਇਹਨਾਂ ਤੋਂ ਆਪਾਂ ਕੇਸ ਲੈ ਕੇ ਆਪਾਂ ਨਾਲ ਹੀ ਕਰਾ ਦਾਂਗੇ।
ਕਰਵਾ ਦਿੰਦੇ ਭਾਜੀ, ਉਹ ਠੀਕ ਹੋ ਜਾਊਗਾ। ਉਹ ਤੁਸੀਂ ਆਪ ਹੀ ਆਪੇ ਲੈ ਸਕਦੇ ਜੀ, ਉਹ ਤੁਹਾਨੂੰ ਐਮਵੀਆਈ ਕੋਲ ਜਾਣ ਦੀ ਲੋੜ ਨਹੀਂ।
ਹਾਂਜੀ ਹਾਂਜੀ,
ਫਿਟਨੈਸ ਸਰਟੀਫਿਕੇਟ ਤੁਹਾਨੂੰ ਆਨਲਾਈਨ ਤੁਸੀਂ ਜਿੱਥੋਂ ਮਰਜ਼ੀ।
1.5 ਸਾਲ ਹੋ ਗਿਆ ਸਰ, ਉੱਤੇ ਥੱਲੇ ਕਰਾਈ ਜਾਂਦੇ।
ਨਹੀਂ, ਉਹ ਕਰਵਾ ਦਿੰਦੇ, ਠੀਕ ਹੋ ਜਾਊਗਾ। ਮੈਂ ਤਾਂ ਹੀ ਤੁਹਾਡੇ ਕੋਲ ਇੱਥੇ ਆਇਆ ਵੀ ਜੇ ਕੋਈ ਪਰੇਸ਼ਾਨੀ ਉਹਨੂੰ ਠੀਕ ਕਰੀਏ। ਇਹ ਐਨਆਈਸੀ ਨੂੰ ਅੱਜ ਹੀ ਆਰਟੀਏ ਸਾਹਿਬ ਲਿਖ ਕੇ ਭੇਜੋ ਤੇ ਆਪਾਂ ਕਰਾਈਏ ਠੀਕ।
ਲੈ ਲੈਣੇ ਸਰ, ਇਹਨਾਂ ਤੋਂ ਲਿਖ ਕੇ ਲਓ।
ਮੈਂ ਲੈ ਲੈਂਦਾ।
ਇਹਨਾਂ ਤੋਂ ਲਿਖਤੀ ਸ਼ਿਕਾਇਤ ਲੈ ਲਓ ਤੇ ਤੁਸੀਂ ਐਨਆਈਸੀ ਨੂੰ ਲਿਖ ਕੇ ਭੇਜੋ ਤੇ ਮੈਂ ਆਪੇ ਠੀਕ ਕਰਵਾ ਦਿੰਦਾ, ਹੋ ਜੂ ਜੀ।
ਰਾਈਟ ਸਰ, ਰਾਈਟ।
ਹੋਰ ਵੀ ਜੇ ਕੋਈ ਦਿੱਕਤ ਪਰੇਸ਼ਾਨੀ ਹੋਰ ਭਾਜੀ?
ਬਸ ਠੀਕ ਹੈ ਸਰ।
ਕੀ ਕੰਮ ਤੁਹਾਨੂੰ?
ਬਸ ਪੇਮੈਂਟ ਦਾ ਥੋੜਾ ਲੇਟ ਆ ਰਿਹਾ ਜੀ ਮੈਸੇਜ ਨਾ, ਪੇਮੈਂਟ ਕਰਨੀ ਸੀ।
ਟੈਕਸ ਤਾਰਨਾ?
ਆਰਸੀ, ਹਾਂ, ਆਰਸੀ ਅਪਲਾਈ ਕਰਨੀ ਸੀ, ਲੇਟ ਆ ਰਿਹਾ ਜੀ, ਮੈਸੇਜ ਨਹੀਂ ਆ ਰਿਹਾ।
ਠੀਕ ਹੈ। ਇਹ ਚਲੋ, ਇਹ ਆਨਲਾਈਨ ਕਈ ਵਾਰ ਪ੍ਰੋਬਲਮ ਹੁੰਦੀ, ਕੋਈ ਨਹੀਂ, ਹੋ ਜਾਊਗਾ ਇਹ ਠੀਕ। ਉਹ ਤਾਂ ਕਰਾ ਇਹਨਾਂ ਦੀ ਫੀਸ ਕਰਾ ਕੇ ਬਣਾਓ ਆਰਸੀ ਇਹਨਾਂ ਦੀ। ਹਾਜ਼ਰੀ ਪੂਰੀ ਪ੍ਰੋਪਰ ਠੀਕ ਆ?
ਹਾਂਜੀ ਸਰ, ਸਾਰੇ ਹੀ 9 ਵਜੇ ਆ ਜਾਂਦੇ ਸਰ।
ਸਾਰੇ ਮੁਲਾਜ਼ਮ ਆਏ ਆ? ਜੇ ਕੋਈ ਛੁੱਟੀ ਤੇ ਹੋਵੇ ਨਾ, ਤੁਸੀਂ ਜੇ ਕੋਈ ਛੁੱਟੀ ਮਾਰਦਾ ਉਹਨੂੰ ਛੱਡ ਕੇ ਬੰਦਾ ਨਵਾਂ ਰੱਖੋ।
ਹਾਂਜੀ ਹਾਂਜੀ ਸਰ। ਸਰ, ਨਾਲ ਹੀ ਰੱਖ ਲਈਦਾ। ਹੁਣ ਇਹ ਮੁੰਡੇ ਨੇ ਨਾ ਸਰ ਮਹੀਨੇ ਦੀ ਛੁੱਟੀ ਜਾਣਾ, ਅਸੀਂ ਸਰ ਐਸਟੀਸੀ ਆਫਿਸ ਲਿਖ ਕੇ ਭੇਜਤਾ ਕਿ ਸਾਨੂੰ ਬੰਦਾ ਚਾਹੀਦਾ ਆ, ਕਿਉਂਕਿ ਇਹਦੇ ਬਿਨਾਂ ਚੱਲਣਾ ਨਹੀਂ ਕੰਮ ਕੋਈ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ। ਇਹਦੀ ਮੇਨ ਸੀਟ ਹੈ ਮੁੰਡੇ ਦੀ, ਇਹ ਤੋਂ ਬਿਨਾ ਸਰਨਾ ਨਹੀਂ।
ਹਾਂਜੀ ਸਰ।
ਇੱਕ ਸੀਟ ਖਾਲੀ ਆ, ਉੱਥੋਂ ਵਾਲਾ ਬੰਦਾ?
ਉਹ ਸਰ ਸਾਹਮਣੇ ਆ, ਪਰਮਿਟ ਦਾ ਕੰਮ ਕਰ ਉਹ ਆਪਣੇ ਉਹ।
ਅੱਛਾ, ਉਹਨੂੰ ਉੱਧਰ ਬਿਠਾਇਆ।
ਹਾਂਜੀ, ਉਹ ਆਪਣਾ ਕਰਦਾ ਕਮਰਸ਼ੀਅਲ ਦਾ ਸਰ।
ਅੱਛਾ, ਉਹਦਾ ਕੰਪਿਊਟਰ, ਉਹਦੀ ਸੀਟ ਉੱਧਰ ਕਰਤੀ ਹੈ।
ਸੀਟ ਉੱਥੇ ਹੈ।
ਫਿਰ ਕੁਰਸੀ ਖਾਲੀ ਨਾ ਨਾ ਇੱਥੇ ਰੱਖੋ, ਲੋਕਾਂ ਨੂੰ ਭੁਲੇਖਾ ਪੈਂਦਾ ਵੀ ਕੁਰਸੀ ਖਾਲੀ ਪਈ ਹੈ, ਸੀਟ ਖਾਲੀ ਕਿਉਂ?
ਕਰਾ ਦਿੰਦਾ ਸਰ।
ਹਾਂ, ਉਹ ਜਿੰਨੀਆਂ ਸੀਟਾਂ ਉਨੀਆਂ ਕੁਰਸੀਆਂ ਇੱਥੇ ਰੱਖੋ।
ਠੀਕ ਹੈ ਸਰ।
ਹਾਂਜੀ,
ਉਹ ਦੋ ਕਮਰੇ ਨੇ ਸਰ, ਇੱਕ 'ਚ ਪਰਮਿਟ ਆ ਸਰ, ਇੱਕ 'ਚ ਕਮਰਸ਼ੀਅਲ ਦਾ ਸਰ।
ਮੈਂ ਸਮਝ ਗਿਆ ਤੁਹਾਡੀ ਗੱਲ, ਪਰ ਤੁਸੀਂ ਉਹ ਕੁਰਸੀ ਖਾਲੀ ਨਹੀਂ ਰੱਖਣੀ, ਫਿਰ ਵੇਖਣ ਵਾਲੇ ਨੂੰ ਲੱਗਦਾ ਵੀ ਇੱਥੇ ਮੁਲਾਜ਼ਮ ਹੈ ਨਹੀਂਗਾ।
ਰਾਈਟ ਸਰ। ਆ ਮੈਂ ਕਰਵਾ ਦਿੰਦਾ sir. Right sir, right sir.
ਤੇ ਇੱਕ ਜਿਹੜਾ ਆਪਣਾ ਟੈਕਸ ਟੁਕਸ ਜਿਹੜਾ ਕਲੈਕਸ਼ਨ ਹੁੰਦੀ ਆ, ਉਹ ਕਿੰਨੀ ਚਲਾਨਾਂ ਦੀ ਜਾਂ
ਹਾਂਜੀ ਹਾਂਜੀ ਸਰ। ਉਹ ਸਰ ਐਸਓ ਚਲਾਨਾ ਦੀ ਸਰ, ਉਹ ਨਾਲ ਦੇ ਸਾਹਮਣੇ ਭਰ ਰਹੇ ਨੇ
ਕਿੰਨੀ ਆਪਾਂ ਨੂੰ ਇੱਕ ਮਹੀਨੇ ਦੀ, ਇਸ ਮਹੀਨੇ ਦੀ ਕਿੰਨੀ ਹੈ ਇਨਕਮ?
ਸਰ। ਉਹ ਮੈਂ ਪੁੱਛ ਲੈਂਦਾ।
ਆ ਜਾਓ, ਚਲੋ।
ਹਾਂਜੀ ਸਰ।
ਹੋਰ ਚੇਅਰਮੈਨ ਸਾਹਿਬ ਠੀਕ ਆ? ਅਸੀਂ ਤੁਹਾਡੇ ਦਫ਼ਤਰ ਹੀ ਚੱਲ ਗਏ ਪਹਿਲਾਂ ਭੁਲੇਖੇ ਨਾਲ ਹੈ। ਹਾਂ ਹਾਂਜੀ,
ਤੁਹਾਨੂੰ ਨਿਮਰਤ ਦਾ ਭੇਜਤਾ ਫਾਰਮ ਭਰ ਕੇ।
ਠੀਕ ਹੈ, ਬਸ ਬਸ।
ਇੱਥੇ ਸਰ ਪਰਮਿਟ, ਜਿਹੜੇ ਨਵੇਂ ਪਰਮਿਟ ਨੇ ਜੀ।
ਪਰਮਿਟ ਆਪਣੇ ਜਿਹੜੀਆਂ ਆਪਣੀਆਂ ਕੈਬ ਜਾਂ ਓਲਾ ਉਬੇਰ ਤੇ ਜਿਹੜੇ ਕੋਈ ਮਿੰਨੀ ਬੱਸਾਂ ਦੇ ਜਾਂ ਸਾਰੇ ਹੀ ਪਰਮਿਟ?
ਹਾਂਜੀ, ਇਸ਼ੂ ਹੁੰਦੇ ਨੇ ਸਰ। ਬੱਸੇ ਹਾਂਜੀ ਸਰ। ਹਾਂਜੀ ਸਰ, ਉਹ ਸਾਰੇ ਇੱਕ ਜਗ੍ਹਾ ਰੱਖੇ ਹੋਏ ਨੇ।
ਠੀਕ ਹੈ। ਤੇ ਆਪਾਂ ਨੂੰ ਜਿਹੜੀਆਂ ਓਲਾ ਉਬੇਰ ਆ ਇਹਨਾਂ ਤੋਂ ਕਿ
ਨਹੀਂ, ਓਲਾ ਵਾਲੇ ਸਰ ਉਹ PB01 ਹੁੰਦੇ ਆ, ਆਪਣੇ ਕੋਲੇ ਸਰ PB65 ਦਾ ਕਮਰਸ਼ੀਅਲ ਐਮਪੀ ਪਰਮਿਟ ਹੋ ਗਏ, national permit sir, Punjab permit trucks ਵਗੈਰਾ ਦੇ ਸਰ, ਟਿੱਪਰ ਵਗੈਰਾ ਦੇ।
ਅੱਛਾ, ਉਹ PB01 ਚ ਹੀ ਆ ਸਾਰੇ। ਠੀਕ ਹੈ, ਟਰੱਕਾਂ ਦੇ, ਬੱਸਾਂ ਦੇ, ਮਿੰਨੀ ਬੱਸਾਂ ਦੇ, ਸਕੂਲ ਬੱਸਿਸ ਦਾ।
ਹਾਂਜੀ, ਸਕੂਲ ਬੱਸਿਸ ਹੋ ਗਈ ਸਰ, ਸਕੂਲ ਬੱਸਿਸ ਹੋ ਗਈ ਸਰ। ਹਾਂਜੀ, ਮੋਟਰ ਕੈਬ ਹੋ ਗਈ ਜਿਹੜੀ PB65 ਚ ਰਜਿਸਟਰਡ ਹੈ ਸਰ, ਉਹ ਆਪਣੇ ਕੋਲੇ ਹੈ ਸਰ।
ਠੀਕ ਹੈ, ਠੀਕ ਹੈ, ਠੀਕ ਹੈ।
PB1 ਦਾ ਸਰ ਉੱਪਰ ਹੈ, STA ਕੋਲ
PB01 ਦਾ ਸਰ 522 ਰੂਮ ਨੰਬਰ ਉੱਪਰ।
ਠੀਕ ਹੈ, PB01 ਦਾ ਉੱਪਰ ਹੈ।
ਉੱਪਰ ਹੈ ਸਰ।
ਚਲੋ ਉੱਥੇ ਵੀ ਆਪਾਂ ਚੱਲਦੇ ਹਾਂ। ਤੇ ਕਿਸੇ ਨੂੰ ਕੋਈ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਨਹੀਂ ਸਰ, ਕਿਸੇ ਨੂੰ
ਅੱਜ ਤੇਰੇ ਹੈਗਾ ਨਹੀਂ ਕੋਈ ਬੰਦਾ?
ਸਰ, ਨਾਲ ਦੀ ਨਾਲ ਕਰੀ ਜਾਂਦੇ ਨੇ
ਤੋਰਤੇ ਸਾਰੇ?
ਨਾਲ ਦੀ ਨਾਲ ਹੀ ਸਰ ਆਪਾਂ ਨਹੀਂ, ਨਾਲ ਦੀ ਨਾਲ ਹੀ ਸਰ, ਆਪਣੇ ਕਾਊਂਟਰ ਤੇ ਸਰ ਕਰੀਏ ਨਾਲ ਦੀ ਨਾਲ।
ਸਰ। ਇੱਥੇ ਟਾਈਮ ਰੱਖਿਆ ਸੀ ਮਤਲਬ 9 ਤੋਂ 1:30 ਇਹਨਾਂ ਨੇ
ਹਾਂਜੀ,
ਇਨ ਟਾਈਮ ਕੰਮ ਹੋ ਰਿਹਾ ਸਰ
ਡਾਕੂਮੈਂਟ ਲੈਣੇ ਨੇ ਜੀ, ਫਿਰ
ਠੀਕ ਹੈ,
ਸਾਰਾ, ਕੋਈ ਵੀ ਉਹ ਨਹੀਂ ਹੈਗਾ।
ਅੱਧਾ ਘੰਟਾ ਇਹਨਾਂ ਨੇ ਲੰਚ ਕਰਨਾ ਸਰ। ਜਿਹੜੇ ਡਾਕੂਮੈਂਟ ਲੈ ਲਏ ਇਹਨਾਂ ਨੇ, ਨਾਲ ਦੀ ਨਾਲ ਅਪਲੋਡ ਕਰ ਦੇਣੇ ਆ ਸ਼ਾਮ ਤੱਕ
ਠੀਕ ਹੈ। ਚਲੋ
ਨੈਕਸਟ ਡੇ
5 ਵਜੇ ਤੱਕ।
ਚਲੋ, ਵਧੀਆ ਗੱਲ, ਲਾਈਨ ਲੱਗਣੀ ਨਹੀਂ ਚਾਹੀਦੀ, ਐਵੇਂ ਹੀ ਖਾਲੀ ਚਾਹੀਦਾ।
ਸਰ ਆਪਾਂ ਪ੍ਰਿੰਟ ਦੇ ਦਿੰਦੇ ਹਾਂ ਕੱਢ ਕੇ ਸਰ, ਲਾਈਨ ਨਹੀਂ ਲੱਗਦੀ ਸਰ।
ਠੀਕ ਹੈ ਜੀ, ਠੀਕ ਠੀਕ ਹੈ, ਓਕੇ ਓਕੇ ਓਕੇ।